ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਾਰੇ ਵਾਤਾਵਰਨ ਪ੍ਰੇਮੀਆਂ ਨੂੰ ਵਧਾਈ ਦੇਣੀ ਚਾਹੁੰਦਾ ਵਾਂ। ਅੱਜ ਇਹ ਜਿਹੜੀ ਗੱਡੀ ਤੁਹਾਨੂੰ ਮੈਂ ਦਿਖਾ ਰਿਹਾ ਵੀ ਆਈ ਹੋਈ ਆ ਆਪਣੇ ਕੋਲੇ ਬੂਟਿਆਂ ਦੀ ਭਰ ਕੇ, ਇਹ ਸਾਡੇ ਸਾਬਕਾ ਵਿਧਾਇਕ ਨੇ ਸ਼੍ਰੀ SR Kaler ਜੀ। ਇਹਨਾਂ ਨੇ ਇਹ ਆਪਣਾ ਕੁਦਰਤ ਦੇ ਪਿੰਡ ਦੇ ਵਿੱਚ ਆਏ ਸੀਗੇ ਤੇ ਕਹਿਣ ਲੱਗੇ ਵੀ ਸਤਪਾਲ, ਦੱਸੋ ਵੀ ਕੀ ਚਾਹੀਦਾ। ਅਸੀਂ ਕਿਹਾ ਸਰ ਵੀ ਸਾਨੂੰ ਬੂਟੇ ਲੈ ਦਿਓ, ਵੀ ਬੂਟਿਆਂ ਦੀ ਸਾਡੇ ਕੋਲੇ ਕਮੀ ਹੁੰਦੀ ਆ। ਤੇ 1500 ਬੂਟਿਆਂ ਦੀ ਗੱਡੀ ਅੱਜ ਭਰ ਕੇ ਕਲੇਰ ਸਾਹਿਬ ਵੱਲੋਂ ਪਹੁੰਚੀ ਆ ਜੀ। ਅਸੀਂ ਸਮੁੱਚੀ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਸ੍ਰੀ SR Kaler ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਬਾਰੇ ਦੱਸਦੇ ਹਾਂ ਵੀ ਉਹਨਾਂ ਨੇ ਪਹਿਲਾਂ ਵੀ ਰੁੱਖ ਬਚਾਓ ਕੁੱਖ ਬਚਾਓ ਮੁਹਿੰਮ ਚਲਾਈ ਸੀ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਦੋਂ ਵੀ ਉਹਨਾਂ ਨੇ ਆਪਣੇ ਹੱਥੀਂ ਜਾ ਜਾ ਕੇ ਬੂਟੇ ਪਰਿਵਾਰਾਂ ਦੇ ਤੋਂ ਲਗਵਾਏ ਸਨ ਤਾਂ ਕਿ ਆਪਾਂ ਰੁੱਖ ਤੇ ਕੁੱਖ ਬਚਾ ਸਕੀਏ। ਅਸੀਂ SR Kaler ਜੀ ਦਾ ਫਿਰ ਤੋਂ ਸਮੁੱਚੀ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੋਰ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਕੋਈ ਵੀ ਵੀਰ ਸਾਡੇ ਨਾਲ ਸਹਿਯੋਗ ਕਰਨਾ ਚਾਹੁੰਦਾ ਹੋਵੇ, ਕਿਉਂਕਿ ਆਪਾਂ ਫ੍ਰੀ ਦੇ ਵਿੱਚ ਬੂਟੇ ਲਾਉਣੇ ਆ, ਤੇ ਕੋਈ ਵੀ ਸਾਥੀ ਸਾਡੇ ਨਾਲ ਸਹਿਯੋਗ ਕਰਨਾ ਚਾਹੁੰਦਾ ਹੋਵੇ ਤਾਂ ਸਾਨੂੰ ਬੂਟਿਆਂ ਦੀ ਸੇਵਾ ਕਰ ਸਕਦਾ, ਜਿੰਨੇ ਵੀ ਤੁਸੀਂ ਚਾਹੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ। ਜੇ SR Kaler ਜੀ ਦਾ ਇਹ ਉਪਰਾਲਾ, ਜੇ ਸਾਡੇ ਲੀਡਰ ਇੱਧਰ ਨੂੰ ਚੱਲ ਪੈਣ ਹਨਾ, ਤਾਂ ਬਹੁਤ ਵਧੀਆ ਗੱਲ ਆ। ਜੇ ਸਾਰੇ ਹੀ ਲੀਡਰ ਇੱਦਾਂ ਬੂਟੇ ਲਾਉਣ ਲੱਗ ਜਾਣ, ਬੂਟੇ ਵੰਡਣ ਲੱਗ ਜਾਣ, ਬੂਟੇ ਦਾਨ ਕਰਨ ਲੱਗ ਜਾਣ, ਤਾਂ ਸਾਡਾ ਪੰਜਾਬ ਬਹੁਤ ਛੇਤੀ ਹਰਿਆ ਭਰਿਆ ਹੋ ਜਾਊਗਾ। ਤੇ ਜੇ ਤੁਹਾਨੂੰ SR Kaler ਜੀ ਦਾ ਇਹ ਉਪਰਾਲਾ ਵਧੀਆ ਲੱਗਦਾ ਤਾਂ ਇਸ ਵੀਡੀਓ ਤੇ ਕਮੈਂਟ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ।